INDIA NEWS 10 ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਸ਼ਖਸੀਅਤ ਨਾਲ ਕਰਵਾਉਣ ਜਾ ਰਹੇ ਹਾਂ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲੇ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਰਵਿੰਦਰ ਡਾਵਰ ਜੀ, ਜੋ ਕਿ ਅੱਜਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਲ੍ਹਾ ਯੂਥ ਵਾਈਸ ਪ੍ਰਧਾਨ ਦੀ ਸੇਵਾ ਨਿਭਾ ਰਹੇ ਹਨ। ਡਾਵਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਆਉਣ ਤੇ ਸਵਾਗਤ ਹੈ ਤੇ ਗੱਲ ਕਰਾਂਗੇ ਤੁਹਾਡੇ ਨਾਲ ਅੱਜ ਦੇ ਮੌਜੂਦਾ ਹਾਲਾਤਾਂ ਦੇ ਉੱਤੇ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਜੇ ਯੂਥ ਦੇ, ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਮੋਢਿਆਂ ਦੇ ਉੱਤੇ ਜਿਹੜੀ ਤੁਸੀਂ ਨਿਭਾ ਰਹੇ ਜੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹਾਂਗਾ ਕਿ ਵਿਦੇਸ਼ ਦੇ ਵਿੱਚ ਲੋਕ ਜਿਹੜੇ ਨੇ, ਵਿਦੇਸ਼ ਦੇ ਵਿੱਚ ਸੈੱਟ ਹੋ ਕੇ ਵਾਪਸ ਭਾਰਤ ਆਉਣ ਦੀ ਜਾਂ ਪੰਜਾਬ ਆਉਣ ਦੀ ਜਿਹੜੀ ਆ ਉਹ ਖਿੱਚ ਨਹੀਂ ਕਰਦੇ, ਤੇ ਤੁਹਾਡੇ ਮਨ ਦੇ ਵਿੱਚ ਇਹ ਕਿਸ ਤਰ੍ਹਾਂ ਉਪਜਿਆ ਕਿ ਮੈਂ ਆਪਣੇ ਪੰਜਾਬ ਵਿੱਚ ਹੀ ਜਾ ਕੇ ਤੇ ਪੰਜਾਬ ਵਾਸੀਆਂ ਦੀ ਸੇਵਾ ਕਰਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਰੋਤਿਆਂ ਦਾ ਵੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਏ ਕਿ ਤੁਸੀਂ ਅੱਜ ਇੱਕ ਨਿਮਾਣੇ ਜਿਹੇ ਬੰਦੇ ਕੋਲ ਆਏ ਹੋ ਤੇ ਗੱਲ ਕਰ ਰਹੇ ਹਾਂ ਕਿ ਪਰਦੇਸਾਂ 'ਚ ਵਸਦੇ ਸਾਡੇ ਪੰਜਾਬੀ ਕਰਦੇ ਤੇ ਪਿਆਰ ਆਪਣੀ ਧਰਤੀ ਨੂੰ ਨੇ, ਦਿਲ ਸਾਡੇ ਇੱਥੇ ਹੀ ਵਸਦੇ ਨੇ, ਬਟ ਮਿਹਨਤਾਂ ਕਰਕੇ, ਬਹੁਤ ਕਾਰਨਾਂ ਕਰਕੇ ਅਸੀਂ ਬਾਹਰ ਚਲੇ ਜਾਂਦੇ ਹਾਂ। ਤੇ ਜਿਹੜਾ ਵੀ ਪੰਜਾਬੀ ਵਸਦਾ ਹੈ ਜਾਂ ਕੋਈ ਵੀ ਸਾਡੇ ਇੰਡੀਅਨ ਕਿਤੇ ਵੀ ਜਿਹੜੇ ਬਾਹਰ ਵਸਦੇ ਨੇ, ਉਹਨਾਂ ਦੇ ਹਮੇਸ਼ਾ ਦਿਲ ਸਾਡੇ ਆਪਣੇ ਆਪਣੇ ਕਲਚਰ 'ਚ ਹੀ ਹੁੰਦੇ ਨੇ। ਜਾ ਕੇ ਅਸੀਂ ਉਹਨਾਂ ਕਲਚਰਾਂ ਨੂੰ ਵੇਖਦੇ ਤੇ ਹਾਂ ਤੇ ਬੜੀਆਂ ਚੀਜ਼ਾਂ ਨੂੰ ਅਸੀਂ ਜਾ ਕੇ ਮਿਸ ਕਰਦੇ ਹਾਂ ਕਿ ਮੈਂ ਵੀ ਬਹੁਤ ਸਾਲ ਹੰਢਾਏ ਨੇ, 10 ਸਾਲ ਇੰਗਲੈਂਡ ਰਹਿਣਾ ਹੋਇਆ ਤੇ ਇੱਕ ਚੀਜ਼ ਹਮੇਸ਼ਾ ਉੱਥੇ ਬੈਠ ਕੇ ਨਾ ਦਿਮਾਗ 'ਚ ਮੇਰੇ ਆਉਂਦੀ ਹੁੰਦੀ ਸੀ ਸਰ, ਕਿ ਸਾਡੇ ਮੁਲਕ ਇੱਦਾਂ ਦੇ ਕਿਉਂ ਨਹੀਂ ਹੈਗੇ। ਜਦੋਂ ਵੀ ਮੈਂ ਕਿਤੇ ਆਪਣੇ ਕੰਮ ਤੋਂ ਫ੍ਰੀ ਹੁੰਦਾ ਸਾਂ ਜਾਂ ਰੋਜ਼ ਜਿਹੜੇ ਉਹਨਾਂ ਦੇ ਕਲਚਰ ਨੂੰ, ਉਹਨਾਂ ਦੇ ਸਿਸਟਮ ਨੂੰ ਵੇਖਦੇ ਸਾਂ, ਕਿਤੇ ਕੋਈ ਕੰਮ ਕਾਰ ਪੈਂਦੇ ਸੀਗੇ, ਸਮਾਜ ਦੇ ਵਿੱਚ ਉਹਨਾਂ ਦੇ ਵਿਚਰਦੇ ਹਾਂ, ਉਹਨਾਂ ਨੂੰ ਲੋਕਾਂ ਨੂੰ ਆਬਜ਼ਰਵ ਕਰਦੇ ਸਾਂ, ਸਾਡੇ ਲੋਕ ਜਿਹੜੇ ਉੱਥੇ ਜਾਂਦੇ ਸੀਗੇ, ਮਿਹਨਤਾਂ ਕਰਦੇ ਸੀਗੇ, ਤੇ ਹਮੇਸ਼ਾ ਮੇਰੀ ਇੱਕ ਆਦਤ ਹੁੰਦੀ ਸੀ ਆਬਜ਼ਰਵ ਕਰਨਾ ਕਿ ਇਹਨਾਂ ਲੋਕਾਂ 'ਚ ਤੇ ਸਾਡੇ ਲੋਕਾਂ 'ਚ ਕੀ ਫਰਕ ਹੈ। ਇਹਨਾਂ ਲੋਕਾਂ 'ਚ ਤੇ ਸਾਡੇ ਲੋਕਾਂ 'ਚ ਬਹੁਤ ਫਰਕ ਹੈ ਭਾਜੀ, ਕਿਉਂਕਿ ਅਸੀਂ ਅੱਜ ਵੀ 100 ਸਾਲ ਪਿੱਛੇ ਹੈਗੇ ਹਾਂ ਉਹਨਾਂ ਕੰਟਰੀਆਂ ਤੋਂ, ਕਿਉਂਕਿ ਬੜੇ ਕਾਰਨ ਨੇ, ਇੱਕ ਕਾਰਨ ਨਹੀਂ ਹੈ, ਤੇ ਜਿਹਦੇ ਨਾਲ ਕਿ ਅਸੀਂ ਹਮੇਸ਼ਾ ਪਿੱਛੇ ਰਹਿ ਰਹੇ ਹਾਂ। ਸਾਰਿਆਂ ਨਾਲੋਂ ਵੱਡਾ ਤੇ ਇੱਥੇ ਸਾਡੇ ਅੱਜ ਜਿਹੜਾ ਜਾਤੀਵਾਦ ਦਾ ਸਾਨੂੰ ਕੋਹੜ ਆ, ਜਿਹੜਾ ਸਾਨੂੰ ਲੱਗਾ ਹੈ, ਠੀਕ ਹੈ, ਜਿਹੜਾ ਅਸੀਂ ਧਰਮਾਂ ਦੇ ਵਿੱਚ ਵੰਡੇ ਪਏ ਹਾਂ, ਉਹਦੇ ਕਰਕੇ ਹਮੇਸ਼ਾ ਅਸੀਂ ਇੱਥੇ ਅੱਜ ਬੈਠੇ ਪਿਛੜੇ ਕਲਚਰ ਦੇ ਵਿੱਚ ਮਾਰ ਖਾਣ ਡਏ ਹਾਂ। ਜੀ। ਕਿ ਹਾਂਜੀ।
ਤੇ ਅੱਜ ਦਾ ਜਿਹੜਾ ਯੂਥ ਹੈ, ਜੀ, ਉਹ ਵਿਦੇਸ਼ ਵਿੱਚ ਹੀ ਜਾ ਕੇ ਆਪਣੇ ਆਪ ਨੂੰ ਸੈੱਟ ਕਰਨਾ ਚਾਹੁੰਦਾ ਹੈ। ਤੁਸੀਂ ਗੱਲ ਕੀਤੀ ਹੈ ਕਿ ਅੱਜ ਅਸੀਂ ਇੱਥੇ ਜਾਤੀਵਾਦ ਦੇ ਵਿੱਚ ਵੰਡੇ ਹਾਂ।
ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਅੱਤਵਾਦੀ ਹਮਲਾ ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਉਹ ਜਾਤੀਵਾਦ ਦੇ ਨਾਂ ਦੇ ਉੱਤੇ ਹੀ ਹੋਇਆ ਤੇ ਇੱਕੋ ਫਿਰਕੇ ਦੇ ਲੋਕਾਂ ਨੂੰ ਉੱਥੇ ਨਿਸ਼ਾਨਾ ਬਣਾਇਆ ਗਿਆ।
ਜੀ, ਜੀ।
ਕੀ ਕਹਿਣਾ ਚਾਹੋਗੇ, ਕੀ ਸਮਝਦੇ ਜੀ ਤੁਸੀਂ ਇਸ ਗੱਲ ਨੂੰ?
ਦੇਖੋ ਜੀ, ਬੜਾ ਮੰਦਭਾਗਾ ਇਹ ਜਿਹੜਾ ਹੈਪਨ ਸੀਗਾ ਹੋਇਆ। ਆਮ ਲੋਕ ਜਿਹੜੇ ਇੱਕ ਵਿਜ਼ਟਰ ਲੋਕ ਘੁੰਮਣ ਗਏ, ਟੂਰਿਸਟ ਤੇ, ਇੱਕ ਅੱਛਾ ਪਲੇਸ ਹੈ, ਮੇਰਾ ਵੀ ਜਾਣਾ ਹੋਇਆ ਉਹਨਾਂ ਦੇ ਵਿੱਚ ਤੇ ਮੈਂ ਵੀ ਹੋ ਕੇ ਆਇਆ ਪਿਛਲੇ ਸਾਲ ਉੱਥੇ, ਤੇ ਬੜਾ ਅੱਛਾ ਮਾਹੌਲ ਤੇ ਬੜਾ ਅੱਛਾ ਕਲਚਰ ਹੈ ਉਹਨਾਂ ਦਾ ਵੀ ਆਪਣਾ। ਬੜੇ ਆਓ ਭਗਤ ਵਾਲੇ ਲੋਕ ਨੇ ਉਹ, ਜਿਨ੍ਹਾਂ ਨੂੰ ਕਿ ਅਸੀਂ ਅੱਜ ਬਦਨਾਮ ਕਰਕੇ ਰੱਖ ਛੱਡਿਆ ਹੈ, ਸਿਰਫ ਇੱਕ ਧਰਮ ਜਾਤੀਵਾਦ ਦੇ ਉੱਤੇ। ਦੇਖੋ, ਧਰਮ ਕੋਈ ਮਾੜਾ ਨਹੀਂ ਹੁੰਦਾ ਜਿਹੜਾ ਇਨਸਾਨੀਅਤ ਸਿਖਾਵੇ। ਅਸੀਂ ਲੋਕ ਭੁੱਲਦੇ ਜਾ ਰਹੇ ਹਾਂ ਧਰਮਾਂ ਦੇ ਵਿੱਚ ਆ ਕੇ ਕਿ ਇਨਸਾਨੀਅਤ ਹੀ ਭੁੱਲਦੇ ਜਾਂਦੇ ਪਏ ਹਾਂ। ਹੁਣ ਉੱਥੇ ਜਿਹੜੇ ਵਿਜ਼ਟਰ ਗਏ ਸੀ ਘੁੰਮਣ, ਠੀਕ ਹੈ, ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦਾ ਕੀ ਕਸੂਰ ਸੀ? ਉਹ ਤੇ ਵਿਚਾਰੇ ਘੁੰਮਣ ਫਿਰਨ ਗਏ ਸੀਗੇ। ਉਹਦੇ ਵਿੱਚ ਕੁਝ ਐਸਾ ਕਪਲ ਸੀਗੇ ਕਿ ਜਿਹੜੇ ਹਜੇ ਹਫਤਾ ਹੋਇਆ ਵਿਆਹ ਨੂੰ। ਅਸੀਂ ਰੋਜ਼ ਨਿਊਜ਼ਾਂ ਦੇ ਵਿੱਚ ਵੇਖ ਰਹੇ ਹਾਂ, ਦਿਲ ਖੌਲ ਜਾਂਦਾ ਇੱਕ ਵਾਰੀ ਤੇ ਡਰ ਕੇ ਬਹਿ ਜਾਈਦਾ ਆ ਕਿ ਯਾਰ, ਕੀ ਕਸੂਰ ਸੀ ਉਹਨਾਂ ਇਨੋਸੈਂਟ ਪੀਪਲਾਂ ਦਾ ਕਿ ਜਿਹੜੇ ਵਿਚਾਰੇ ਸਿਰਫ ਉੱਥੇ ਗਏ ਸੀ। ਇਹ ਭੇਟ ਕਿਹਦੀ ਚੜ੍ਹੇ ਨੇ? ਜਾਤੀਵਾਦ ਦੇ ਤੇ ਧਰਮ ਦੇ ਭੇਟ ਚੜ੍ਹੇ ਨੇ, ਜਿਹਦੇ ਤੇ ਸਿਆਸਤਾਂ ਹੁੰਦੀਆਂ ਨੇ ਤੇ ਸਿਆਸੀ ਲੋਕ ਆਪਣੀਆਂ ਰੋਟੀਆਂ ਸੇਕਦੇ ਨੇ।
ਜੀ, ਕਿੰਨਾਂ ਨੂੰ ਜ਼ਿੰਮੇਵਾਰ ਤੁਸੀਂ ਸਮਝਦੇ ਜੀ ਇਹਨਾਂ ਲੋਕਾਂ ਦੇ ਉੱਤੇ? ਕਿਉਂਕਿ ਵੇਖੋ, ਜਦੋਂ ਦਾ ਇਹ ਹਮਲਾ ਹੋਇਆ, ਜੀ, ਉਸ ਤੋਂ ਬਾਅਦ ਜਿਹੜੇ ਨੇ ਹਿੰਦੂ ਵੀਰ ਇਸ ਗੱਲ ਦੇ ਉੱਤੇ ਜ਼ੋਰ ਦੇਣਾ ਸ਼ੁਰੂ ਕਰ ਬੈਠੇ ਨੇ ਕਿ ਅੱਜ ਹਿੰਦੂ ਖਤਰੇ 'ਚ ਹੈ, ਹਿੰਦੂ ਨੂੰ ਇਕੱਠਾ ਹੋਣਾ ਚਾਹੀਦਾ ਆ, ਹਿੰਦੂ ਜਿਹੜੇ ਨੇ ਉਹ ਬਲੀ ਦਾ ਬੱਕਰਾ ਨਹੀਂ ਆ। ਅਜਿਹੀਆਂ ਜਿਹੜੀਆਂ ਨੇ ਉਹ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਕੀ ਸਮਝਦੇ ਜੇ ਤੁਸੀਂ ਇਹਨਾਂ ਬਾਰੇ ਵੀ ਕੀ ਅਜਿਹੇ ਬਿਆਨ ਇਸ ਮੌਕੇ ਦੇ ਉੱਤੇ ਦੇਣੇ ਸਹੀ ਨੇ, ਮੁਨਾਸਬ ਸਮਝਦੇ ਜੇ ਇਹਨਾਂ ਗੱਲਾਂ ਨੂੰ?
ਦੇਖੋ ਜੀ, ਜਿਸ ਦਿਨ ਇਹ ਹਮਲਾ ਹੋਇਆ, ਤੁਸੀਂ ਦੇਖਦੇ ਹੋਵੋਗੇ ਪੋਸਟਾਂ ਪੈ ਰਹੀਆਂ ਕਿ ਜ਼ਾਤ ਪੂਛੀ ਗਈ, ਭੂਲਣਾ ਨਹੀਂ, ਜ਼ਾਤ ਪੁੱਛੀ ਗਈ। ਮਤਲਬ ਕਿ ਉਸੇ ਰਾਤ ਦੇ ਵਿੱਚ ਇਹਨਾਂ ਦਾ ਮੀਡੀਆ ਲਗਾ ਲਓ ਜਾਂ ਇਹਨਾਂ ਦਾ ਜਿਹੜਾ ਗੰਦਾ ਸਿਸਟਮ ਧਰਮ ਦਾ ਲਗਾ ਲਓ, ਜਿਹਦੇ ਤੋਂ ਕੁਝ ਲੋਕ ਜਿਹੜੇ ਨੇ ਰਾਜਨੀਤੀਆਂ ਕਰਦੇ ਨੇ, ਕੁਝ ਪਾਰਟੀਆਂ ਜਿਹੜੀਆਂ ਰਾਜਨੀਤੀਆਂ ਕਰਦੀਆਂ ਨੇ, ਹਿੰਦੂ ਖਤਰੇ 'ਚ ਹੈ ਜੀ, ਯਾਦ ਰੱਖਣਾ ਕਿ ਉਹਨਾਂ ਨੇ ਧਰਮ ਪੁੱਛਾ। ਦੇਖੋ, ਉਹਨਾਂ ਨੂੰ ਜਿਹੜੇ ਬੰਦੇ ਉੱਥੇ ਘੁੰਮਣ ਗਏ ਨੇ, ਉਹਨਾਂ ਨੂੰ ਕੀ ਪਤਾ ਸੀਗਾ ਕਿ ਇੱਥੇ ਕੋਈ ਹਮਲਾ ਹੋਣਾ ਹੈ? ਔਰ ਇੰਟੈਲੀਜੈਂਸੀਆਂ ਸਾਡੀਆਂ ਦਾਅਵੇ ਕਰਦੀਆਂ ਨੇ ਇੰਨੇ ਇੰਨੇ ਤਗੜੇ ਕਿ ਸਾਡੀਆਂ ਇੱਥੇ ਪਾਵਰਾਂ, ਸੁਪਰ ਪਾਵਰਾਂ ਹੋਣ ਦੇ ਬਾਵਜੂਦ ਉੱਥੇ ਇੱਕ ਚਾਰ ਪੰਜ ਬੰਦੇ ਇਹਨਾਂ ਦੀਆਂ ਇੰਟੈਲੀਜੈਂਸਾਂ ਨੂੰ ਫੇਲ ਕਰਕੇ ਤੇ ਉੱਥੇ ਇਨੋਸੈਂਟ ਪੀਪਲਾਂ ਨੂੰ ਮਾਰ ਕੇ ਚਲੇ ਗਏ। ਇਹ ਤੇ ਸਿਆਸਤ ਹੈ, ਸਭ ਲੋਕਾਂ ਨੂੰ ਪਤਾ ਹੈਗਾ। ਔਰ ਅਸੀਂ ਕਹਿੰਦੇ ਹਾਂ ਕਿ ਮੈਜੋਰਟੀ ਆਫ ਪੀਪਲ ਜਿਹੜੇ ਨੇ ਖਤਰੇ 'ਚ ਨੇ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਹਿੰਦੂ ਲੋਕ ਖਤਰੇ 'ਚ ਨੇ, ਤੇ ਮਾਈਨੋਰਿਟੀ ਆਫ ਪੀਪਲ ਉਹ ਖਤਰੇ 'ਚ ਨਹੀਂ? ਸਿੱਖ ਖਤਰੇ 'ਚ ਨਹੀਂ ਆਉਂਦੇ? ਕਿਉਂਕਿ ਮਾਈਨੋਰਿਟੀ 'ਚ ਆਉਂਦੇ ਨੇ।
ਮੁਸਲਮਾਨ ਨੇ, ਮਾਈਨੋਰਿਟੀ 'ਚ ਆਉਂਦੇ ਨੇ, ਠੀਕ ਹੈ, ਇੱਥੇ ਤੇ ਜਿਹੜੇ ਮੈਜੋਰਿਟੀ ਆਫ ਪੀਪਲ ਨੇ, ਉਹ ਖਤਰੇ 'ਚ ਨੇ, ਹਿੰਦੂ ਰਾਸ਼ਟਰ ਖਤਰੇ 'ਚ ਹੈ। ਇਹ ਸਿਰਫ ਚਾਲਾਂ ਸਰਕਾਰਾਂ ਦੀਆਂ ਨੇ। ਸਾਡੇ ਇਨੋਸੈਂਟ ਜਿਹੜੇ ਆਪਸ 'ਚ ਪਿਆਰ ਕਰਨ ਵਾਲੇ ਲੋਕ ਆਂ ਅਸੀਂ, ਸਾਨੂੰ ਸਿਰਫ ਜ਼ਾਤਾਂ ਪਾਤਾਂ 'ਚ ਵੰਡ ਕੇ ਤੇ ਇਹਦੇ ਤੇ ਸਿਆਸਤ ਦੀਆਂ ਰੋਟੀਆਂ ਸੇਕੀਆਂ ਜਾਂਦੀਆਂ ਨੇ। ਜਦੋਂ ਇਲੈਕਸ਼ਨ ਆਉਂਦੇ ਨੇ, ਉਦੋਂ ਇਹ ਇਲੈਕਸ਼ਨਾਂ ਦੇ ਫੰਡੇ ਧਰਮ ਜ਼ਾਤ ਤੇ ਬਣ ਜਾਂਦੇ ਨੇ। ਅਗਰ ਮੈਂ ਤੁਹਾਨੂੰ ਹੁਣ ਬਾਹਰ ਦੀ ਗੱਲ ਕਰ ਰਿਹਾ ਸਾਂ, ਮੈਂ 10 ਸਾਲ ਬਾਹਰ ਲਗਾਏ ਨੇ ਭਾਜੀ। ਮੈਂ ਮੁਸਲਮਾਨਾਂ 'ਚ ਵੀ ਰਿਹਾ, ਮੈਂ ਹਿੰਦੂਆਂ 'ਚ ਵੀ ਰਿਹਾ, ਮੈਂ ਆਪਣੇ ਸਾਰੇ ਕਲਚਰਾਂ 'ਚ ਰਿਹਾ। ਉਹ ਸਾਡੇ ਅੱਗੇ ਬਾਹਵਾਂ ਵਿਛਾ ਕੇ ਬਹਿ ਜਾਂਦੇ ਸੀਗੇ। ਅਸੀਂ ਇੱਕ ਦੂਜੇ ਦੀਆਂ ਥਾਲੀਆਂ ਦੇ ਵਿੱਚ ਬੈਠ ਕੇ ਉੱਥੇ ਰੋਟੀਆਂ ਖਾਂਦੇ ਸਾਂ। ਅਸੀਂ ਅੱਜ ਥੱਕੇ ਟੁੱਟੇ ਘਰਾਂ 'ਚੋਂ ਆਉਂਦੇ ਸਾਂ ਨਾ, ਤੇ ਉਹ ਮੁਸਲਮਾਨ ਭਰਾ ਸੀਗੇ ਉੱਥੇ ਬੈਠੇ ਕਿ ਜਿਹੜੇ ਸਾਡੇ ਵਾਸਤੇ ਰੋਟੀਆਂ ਸਬਜ਼ੀਆਂ ਬਣਾ ਕੇ ਬੈਠੇ ਹੁੰਦੇ ਸੀਗੇ, ਠੀਕ ਹੈ। ਕਦੀ ਆਇਆ ਹੀ ਨਹੀਂ, 10 ਸਾਲ ਲਗਾਏ ਨੇ ਸਰ ਮੈਂ ਉੱਥੇ, ਠੀਕ ਹੈ। ਮੈਨੂੰ ਕਿਤੇ ਨਾ ਕਿਤੇ ਬਾਹਰ ਕੰਟਰੀਆਂ ਘੁੰਮਣ ਦਾ ਮੌਕਾ ਮਿਲਿਆ ਤੇ ਕਦੀ ਉੱਥੇ ਜ਼ਾਤੀਵਾਦ ਨਹੀਂ ਵੇਖਿਆ। ਕਿਆ ਸਿਰਫ ਪੰਜਾਬ, ਆਪਣਾ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਹੀ ਜ਼ਾਤੀਵਾਦ ਆਉਂਦਾ ਹੈ? ਇਹ ਕੌਣ ਕਰ ਰਹੇ ਨੇ? ਸਿਆਸੀ ਪਾਰਟੀਆਂ, ਜਿਹੜੀਆਂ ਕਿ ਇਹਦੇ ਤੇ ਰੋਟੀਆਂ ਸੇਕ ਕੇ ਸਾਨੂੰ ਇਨੋਸੈਂਟ ਪੀਪਲਾਂ ਨੂੰ, ਸਾਨੂੰ ਪਿਆਰ ਭਰੇ ਲੋਕਾਂ ਨੂੰ ਆਪਸ 'ਚ ਲੜਾਉਂਦੇ ਨੇ। ਨਹੀਂ ਤੇ ਸਾਨੂੰ ਤੇ ਆਪਣੇ ਕੰਮਾਂ ਕਾਰਾਂ ਤੋਂ ਤੇ ਫੁਰਸਤ ਹੀ ਨਹੀਂ ਹੈਗੀ ਕਿ ਇਹਨਾਂ ਚੀਜ਼ਾਂ 'ਚ ਜਾਈਏ ਆਪਾਂ।
ਜੀ, ਤੁਸੀਂ ਗੱਲ ਕੀਤੀ ਹੈ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਹੀ ਫਿਰਕਾਵਾਦ ਜਾਂ ਜਾਤੀਵਾਦ ਦੀ ਗੱਲ ਕੀਤੀ ਹੈ, ਪਰ ਅੱਜ ਤੋਂ ਪਹਿਲਾਂ 1947 ਦੇ ਵਿੱਚ ਵੀ ਭਾਰਤ ਤੇ ਪਾਕਿਸਤਾਨ ਵੰਡਿਆ ਗਿਆ ਸੀਗਾ। ਤੇ ਜੇਕਰ ਅੱਜ ਅਸੀਂ ਹਾਲਾਤ ਵੇਖਦੇ ਹਾਂ ਤੇ ਜਦੋਂ ਕਿਤੇ ਨਾ ਕਿਤੇ ਪਾਕਿਸਤਾਨ ਦੇ ਵੀਰਾਂ ਨੂੰ ਇੱਧਰ ਆਉਣ ਦਾ ਮੌਕਾ ਮਿਲਦਾ ਹੈ ਤੇ ਉਹ ਇਸ ਗੱਲ ਨੂੰ ਤਰਸਦੇ ਨੇ ਕਿ ਜਿਹੜਾ ਸਾਡੇ ਬਜ਼ੁਰਗ ਪਹਿਲਾਂ ਦੱਸਦੇ ਸੀਗੇ ਕਿ ਆਪਸੀ ਭਾਈਚਾਰਕ ਸਾਂਝ ਵਾਲਾ ਜਿਹੜਾ ਹੁੰਦਾ ਸੀਗਾ ਦੇਸ਼, ਉਹਦੇ ਵਿੱਚ ਉਹ ਲੋਕ ਅੱਜ ਵੀ ਤਰਸਦੇ ਨੇ ਕਿ ਅੱਜ ਵੀ ਅਸੀਂ ਹਿੰਦੁਸਤਾਨ ਦੇ ਨਾਲ ਇਕੱਠੇ ਹੋਈਏ।
ਬਿਲਕੁਲ ਹੁੰਦੇ ਨੇ।
ਲੋਕ ਨਹੀਂ ਚਾਹੁੰਦੇ।
ਲੋਕ ਨਹੀਂ ਚਾਹੁੰਦੇ। ਨਹੀਂ, ਲੋਕ ਚਾਹੁੰਦੇ ਨੇ, ਬਟ ਇਹ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ।
ਨਹੀਂ, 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 ਮੈਂ ਕਿਹਾ ਲੋਕ ਨਹੀਂ ਚਾਹੁੰਦੇ ਕਿ ਅਸੀਂ ਵੱਖਰੇ ਰਹੀਏ।
ਵੱਖਰੇ ਰਹੀਏ।
ਵੱਖਰੇ ਰਹੀਏ।
ਬਿਲਕੁਲ ਸਰ, ਬਿਲਕੁਲ। ਕਿਉਂਕਿ ਕਈ ਵਾਰ ਵੇਖਦੇ ਹਾਂ ਸਰ ਅਸੀਂ, ਇੰਡੀਆ ਤੋਂ ਪਾਕਿਸਤਾਨ ਜਾਂਦੇ ਨੇ ਸਾਡੇ, ਨਨਕਾਣਾ ਸਾਹਿਬ ਜਾਂਦੇ ਨੇ, ਹੋਰ ਧਰਮਾਂ ਸਥਾਨਾਂ ਤੇ ਜਾ ਕੇ ਜਾਂਦੇ ਨੇ ਉੱਥੇ, ਜਾਂ ਉੱਥੋਂ ਪਾਕਿਸਤਾਨ ਤੋਂ ਲੋਕ ਆਉਂਦੇ ਨੇ, ਇੰਨਾ ਪਿਆਰ ਕਰਦੇ ਨੇ। ਕਦੀ ਤੁਸੀਂ ਦੇਖਿਆ ਕਿ ਉਹਨਾਂ ਦੇ ਨਾਲ ਕੋਈ ਇਦਾਂ ਦਾ ਹੈਪਨ ਹੋਇਆ ਹੋਵੇ? ਅੱਜ ਸਾਡੇ ਇੰਡੀਆ ਦੇ ਉੱਤੇ ਮੱਥੇ ਤੇ ਕਲੰਕ ਲੱਗ ਗਿਆ ਇੱਕ, ਠੀਕ ਹੈ, ਕਿ ਇੱਕ 27-30 ਬੰਦਿਆਂ ਨੂੰ, ਇਨੋਸੈਂਟ ਬੱਚਿਆਂ ਨੂੰ, ਉਹਨਾਂ ਨੂੰ ਪਤਾ ਸੀਗਾ ਅਸੀਂ ਘੁੰਮਣ ਜਾਣਾ ਕਿ ਵਾਪਸ ਨਹੀਂ ਆਉਣਾ, ਠੀਕ ਹੈ। ਬਸ ਉਹ ਇਲੈਕਸ਼ਨਾਂ ਦੇ ਆ ਕੇ ਇਹ ਫੰਡੇ ਸ਼ੁਰੂ ਹੋ ਜਾਂਦੇ ਨੇ ਸਿਆਸਤਵਾਦ ਦੇ ਤੇ ਧਰਮ ਜ਼ਾਤ ਤੇ, ਜਿਹਦੇ ਕਰਕੇ ਇੱਕ ਆਮ ਪੀਪਲ ਜਿਹੜੇ ਨੇ, ਆਮ ਲੋਕ ਨੇ, ਉਹਨੂੰ ਸਰਵਾਈਵ ਕਰਦੇ ਨੇ।
ਜੀ, ਹੁਣ ਤੁਸੀਂ ਗੱਲ ਕੀਤੀ ਹੈ ਕਿ ਇਹ ਰਾਜਨੀਤਿਕ ਲੋਕਾਂ ਦੀ ਜਿਹੜੀ ਸੋਚ ਹੈ, ਜਿਹੜੀ ਕਿ ਸਾਨੂੰ ਹਿੰਦੂ, ਸਿੱਖ, ਮੁਸਲਮਾਨ ਭਾਈਚਾਰੇ ਨੂੰ ਜਿਹੜੀ ਲੜਾਉਂਦੀ ਹੈ, ਕੀ ਆਮ ਲੋਕ ਇਸ ਸੋਚ ਦੇ ਵਿੱਚ ਭਾਈਵਾਲ ਬਣਦੇ ਨੇ ਜਾਂ ਬਣਨਾ ਚਾਹੁੰਦੇ ਨੇ?
ਆਮ ਲੋਕ ਇਹਨਾਂ ਚੀਜ਼ਾਂ ਦੇ ਸੋਚ ਦੇ ਵਿੱਚ ਭਾਈਵਾਲ ਨਹੀਂ ਬਣਨਾ ਚਾਹੁੰਦੇ, ਬਿਲਕੁਲ ਨਹੀਂ ਬਣਨਾ ਚਾਹੁੰਦੇ। ਬਟ ਉਹ ਕਹਿੰਦੇ ਨੇ ਨਾ ਕਿ ਜੀ ਸਿੱਖ ਆਂ ਅਸੀਂ ਜਾਂ ਹਿੰਦੂ ਆਂ ਜਾਂ ਮੁਸਲਮਾਨ ਆਂ, ਉਹਨਾਂ ਦੇ ਵਿੱਚ ਕੁਝ ਚੰਦ ਲੋਕ ਆ ਕੇ ਸਾਨੂੰ ਭੜਕਾਵਿਆਂ ਦੇ ਜਾਂ ਸਾਡੇ ਬ੍ਰੇਨ ਵਾਸ਼ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ। ਬਟ ਹੁਣ ਆਉਣ ਵਾਲੇ ਜਿਹੜੇ ਯੂਥ ਨੇ ਜਾਂ ਆਉਣ ਵਾਲੇ ਜਿਹੜੇ ਲੋਕ ਨੇ, ਉਹ ਸਿਆਣੇ ਹੋ ਗਏ ਨੇ, ਉਹ ਸਮਝਣਾ ਸ਼ੁਰੂ ਹੋ ਗਏ ਨੇ ਕਿ ਕੁਝ ਮੁੱਠੀ ਭਰ ਲੋਕ ਜਿਹੜੇ ਨੇ ਸਾਨੂੰ ਆਪਸ 'ਚ ਲੜਾਉਂਦੇ ਨੇ। ਆਮ ਲੋਕਾਂ ਨੂੰ ਤੇ ਆਪਣੀਆਂ ਰੋਟੀਆਂ ਤੋਂ ਫੁਰਸਤ ਨਹੀਂ ਹੈ ਜੀ, ਆਮ ਲੋਕਾਂ ਨੂੰ ਆਪਣੇ ਪਰਿਵਾਰਾਂ ਤੋਂ, ਘਰਾਂ ਤੋਂ ਫੁਰਸਤ ਨਹੀਂ ਹੈ, ਉਹ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦੇ। ਬਟ ਕੁਝ ਕੱਟੜ ਲੋਕ ਜਿਹੜੇ ਨੇ ਸਾਡੇ, ਸਾਨੂੰ ਸਮਾਜ ਦੇ ਵਿੱਚ ਇਕੱਠਿਆਂ ਨਹੀਂ ਹੋਣਾ ਦੇਣਾ ਚਾਹੁੰਦੇ।
ਜੀ, ਕੀ ਤੁਸੀਂ ਸਮਝਦੇ ਜੀ ਕਿ ਅਜਿਹੇ ਲੋਕ ਹਰ ਧਰਮ 'ਚ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਮੁਸਲਿਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਈਸਾਈ ਧਰਮ ਹੈ?
ਬਿਲਕੁਲ, ਇਹ ਕੋਹੜ ਨੇ ਜੀ, ਇਹ ਕੁਝ ਚੰਦ ਪੀਪਲ ਲੋਕ, ਇਹ 2, 4, 5% ਕਹਿ ਲਓ, ਠੀਕ ਹੈ। ਸਾਰੇ ਧਰਮ ਗੰਦੇ ਨਹੀਂ ਹੈ, ਸਾਰੇ ਧਰਮ ਗਲਤ ਨਹੀਂ ਨੇ, ਇਨਸਾਨ ਸਾਰੇ ਸੇਮ ਨੇ, ਬਟ ਆਪਾਂ ਇਨਸਾਨੀਅਤ ਨੂੰ ਪਛਾਣੀਏ ਕਿ ਸਾਡੀ ਪਹਿਲੇ ਇਨਸਾਨੀਅਤ ਹੈ, ਉਸ ਤੋਂ ਬਾਅਦ ਧਰਮ ਆਉਂਦਾ ਆ। ਨਾ ਸਾਨੂੰ ਆਉਣ ਦਾ ਪਤਾ ਹੈ ਜਦੋਂ ਅਸੀਂ ਜੰਮਦੇ ਹਾਂ ਕਿੱਥੋਂ ਆਏ ਹਾਂ, ਤੇ ਨਾ ਸਾਨੂੰ ਜਾਣ ਦਾ ਪਤਾ ਅਸੀਂ ਜਾਣਾ ਕਿੱਥੇ ਹੈ। ਠੀਕ ਹੈ, ਵਾਲ ਰੱਖ ਲੈਂਦੇ ਹਾਂ, ਅਸੀਂ ਸਿੱਖ ਹੋ ਜਾਂਦੇ ਹਾਂ, ਠੀਕ ਹੈ, ਕੱਟ ਲੈਂਦੇ ਹਾਂ, ਹਿੰਦੂ ਬਣ ਜਾਂਦੇ ਹਾਂ, ਦਾੜ੍ਹੀ ਰੱਖ ਲੈਂਦੇ ਹਾਂ, ਮੁਸਲਮਾਨ ਬਣ ਜਾਂਦੇ ਹਾਂ। ਬਟ ਗੱਲ ਇਹ ਹੈ ਕਿ ਸਾਡੀ ਸੋਚ ਇਨਸਾਨੀਅਤ ਨੂੰ ਪਿਆਰ ਨਹੀਂ ਕਰਦੀ। ਮੈਨੂੰ ਇਨਸਾਨੀਅਤ ਵੇਖਣ ਨੂੰ ਮਿਲੀ ਤੇ ਬਾਹਰਲਿਆਂ ਮੁਲਕਾਂ 'ਚੋਂ ਮਿਲੀ। ਉੱਥੇ ਵੀ ਵਸਦੇ ਨੇ ਮੰਦਰ ਗੁਰਦੁਆਰੇ, ਉੱਥੇ ਸਾਡੀਆਂ ਲੜਾਈਆਂ ਕਿਉਂ ਨਹੀਂ ਹੁੰਦੀਆਂ ਧਰਮ ਜ਼ਾਤ ਦੇ ਉੱਤੇ? ਉੱਥੇ ਇਦਾਂ ਦਾ ਕੋਈ ਮਸਲਾ ਕਿਉਂ ਨਹੀਂ ਖੜ੍ਹਾ ਹੁੰਦਾ? ਸਾਡੇ ਇੱਥੇ ਇੰਡੀਆ 'ਚ ਹੀ ਕਿਉਂ ਖੜ੍ਹਾ ਹੁੰਦਾ ਹੈ? ਜੀ। ਇਹ ਕੁਝ ਲੋਕ ਚੰਦ ਪੈਦਾ ਕਰਦੇ ਨੇ ਭਾਜੀ, ਜੀ, ਜਿਹੜੇ ਕਿ ਸਾਡੇ ਮੁਲਕ ਦੀ ਤਰੱਕੀ, ਸਾਡੇ ਪੰਜਾਬ ਦੀ ਤਰੱਕੀ ਹੋਣ ਨਹੀਂ ਦੇਣਾ ਚਾਹੁੰਦੇ। ਜੀ। ਹਾਂਜੀ।
ਹੁਣ ਤੁਸੀਂ ਪੰਜਾਬ ਦੀ ਤਰੱਕੀ ਦੀ ਗੱਲ ਕੀਤੀ ਹੈ ਕਿ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਅਹਿਮ ਅਹੁਦੇ ਦੇ ਉੱਤੇ ਸੇਵਾਵਾਂ ਨਿਭਾ ਰਹੇ ਜੇ। ਪੰਜਾਬ ਦੀ ਗੱਲ ਵੀ ਅਸੀਂ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਮਾਨ ਸਾਹਿਬ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਯੁੱਧ ਨਸ਼ਿਆਂ ਵਿਰੁੱਧ।
ਜੀ।
ਕਿੰਨਾ ਕੁ ਤੁਸੀਂ ਉਹਨੂੰ ਸਮਝਦੇ ਜੇ ਕਿ ਉਹ ਸਕਸੈਸ ਹੋਇਆ?
ਯੁੱਧ ਨਸ਼ਿਆਂ ਵਿਰੁੱਧ, ਮੈਂ ਇਹਦੇ ਤੇ ਆਪਣੀ ਸੈਟਿਸਫੈਕਸ਼ਨ ਕਵਾਂ ਤੇ ਮੈਂ ਬਹੁਤ ਖੁਸ਼ ਹਾਂ। ਐਟਲੀਸਟ ਕਿਸੇ ਨੇ ਉਪਰਾਲਾ ਤੇ ਕੀਤਾ ਹੈ। ਇੱਥੇ ਤੇ ਗ੍ਰੰਥ ਸਾਹਿਬ ਦੇ ਉੱਤੇ ਹੱਥ ਰੱਖ ਕੇ ਤੇ ਤਖਤਾਂ ਦੇ ਵੱਲ ਹੱਥ ਰੱਖ ਕੇ ਸਾਡੀਆਂ ਪੁਰਾਣੀਆਂ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ 3 ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਸਾਨੂੰ ਲੈ ਕੇ ਆਓ। ਉਹਨਾਂ ਨੇ ਕੀ ਕੀਤਾ? ਸਿਰਫ ਸਾਨੂੰ ਲੋਕਾਂ ਨੂੰ ਬੇਵਕੂਫ ਬਣਾਇਆ। ਲੇਟ ਸਹੀ, ਸਵੇਰ ਸਹੀ, ਬਟ ਸਾਡੀ ਸਰਕਾਰ ਕੰਮ ਤੇ ਕਰ ਰਹੀ ਹੈ। ਮਾਨ ਸਾਹਿਬ ਨੇ ਪਿੱਛੇ ਬਿਆਨ ਦਿੱਤੇ ਸੀ ਕਿ ਸਾਨੂੰ 2 ਸਾਲ ਇਹਦੇ 'ਤੇ ਸਿਰਫ ਰਿਸਰਚ ਕਰਨ ਤੇ ਲੱਗ ਗਿਆ ਕਿ ਅਸੀਂ ਇਹਨੂੰ ਜੇਕਰ ਖਤਮ ਕਰਨਾ ਹੈ ਤੇ ਸਾਨੂੰ ਸ਼ੁਰੂਆਤ ਕਿੱਥੋਂ ਕਰਨੀ ਪੈਣੀ ਹੈ। ਤੁਸੀਂ ਉਹ ਬਿਆਨ ਸੁਣੇ ਹੋਣਗੇ, ਉਹਨਾਂ ਨੇ ਕਿਹਾ ਕਿ ਅਗਰ ਅਸੀਂ ਇੱਥੇ ਯਕਦਮ ਠੱਲ੍ਹ ਪਾਉਂਦੇ ਹਾਂ ਤੇ ਇੱਥੇ ਲੋਕਾਂ ਨੇ, ਉਹ ਜਿਹੜੇ ਨਸ਼ੇੜੀ ਨੇ ਜਾਂ ਉਹ ਨਸ਼ੇ ਵਾਲੇ ਜਿਹੜੇ ਯੂਜ਼ਡ ਟੂ ਹੋਏ ਹੋਏ ਨੇ, ਉਹਨਾਂ ਨੇ ਇੱਥੇ ਖੱਲਰ ਪਾਉਣਾ ਸ਼ੁਰੂ ਕਰ ਦੇਣਾ, ਕਿਉਂਕਿ ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਣਾ। ਬਟ ਇਹਦੇ ਵਾਸਤੇ ਉਹਨਾਂ ਨੇ ਸੈਂਟਰਾਂ ਦਾ ਪ੍ਰਬੰਧ ਕੀਤਾ, ਇਹਦੇ ਉੱਤੇ ਉਹਨਾਂ ਨੇ ਸਕੀਮਸ ਬਣਾਈਆਂ। ਅੱਜ ਸੈਂਟਰ ਕੁਝ ਬਣਾਏ ਨੇ, ਕੁਝ ਹੋਰ ਇੱਦਾਂ ਦੇ ਸੈਂਟਰ ਖੁੱਲ੍ਹਣ ਜਾ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਪ੍ਰਬੰਧ ਕੀਤਾ ਕਿ ਜੇਕਰ ਅਸੀਂ ਅੱਜ ਨਸ਼ੇ ਨੂੰ ਠੱਲ੍ਹ ਪਾਉਂਦੇ ਹਾਂ ਤੇ ਇਹਨਾਂ ਜਿਨ੍ਹਾਂ ਨੇ ਨਸ਼ੇ ਕਰਦੇ ਸੀ, ਇਹਨਾਂ ਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕਦਾ ਹੈ। ਤੇ ਨਸ਼ੇ ਦੇ ਜਿਹੜਾ ਕੰਮ ਹੋਇਆ, ਉਹਦੇ ਤੇ ਬਹੁਤ ਵਧੀਆ ਹੋ ਰਿਹਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਅੱਛਾ ਹੋਏਗਾ। ਲੋਕ ਖੁਸ਼ ਨੇ, ਲੋਕਾਂ ਦੇ ਤੁਸੀਂ ਅੱਜ ਰਿਵਿਊਜ਼ ਵੇਖੋ, ਤੁਸੀਂ ਪਬਲਿਕਲੀ ਰਿਵਿਊਜ਼ ਲੈ ਕੇ ਵੇਖ ਲਵੋ। ਚਲੋ, ਮੈਂ ਅੱਜ ਆਮ ਆਦਮੀ ਪਾਰਟੀ ਤੋਂ, ਤੁਹਾਨੂੰ ਲੱਗੇਗਾ ਕਿ ਮੈਂ ਆਮ ਆਦਮੀ ਪਾਰਟੀ ਤੋਂ ਤਾਂ ਕਰਕੇ ਮੈਂ ਇਹਨਾਂ ਦੀ ਵਡਿਆਈ ਕਰ ਰਿਹਾ, ਬਟ ਲੋਕਾਂ ਦੇ ਰਿਵਿਊਜ਼ ਖੁਦ ਦੇ ਹੈਗੇ ਨੇ ਕਿ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਕਿ ਜਿਹੜੀ ਅਸੀਂ ਅੱਜ ਚੁਟਕੀ ਜਾਦੂ ਮਾਰੀਏ ਤੇ ਠੀਕ ਹੋ ਜਾਏਗੀ। ਸਲੋ ਐਂਡ ਸਟੈਡੀ ਸਾਰੀਆਂ ਚੀਜ਼ਾਂ ਹੁੰਦੀਆਂ, ਬਟ ਮਾਣ ਹੈ ਸਾਨੂੰ ਇਸ ਗੱਲ ਦਾ, ਮਾਣ ਸਰਕਾਰ ਤੇ, ਸਾਡੀ ਆਪ ਸਰਕਾਰ ਤੇ, ਐਟਲੀਸਟ ਕਿਸੇ ਨੇ ਸ਼ੁਰੂਆਤ ਕੀਤੀ ਇਸ ਗੱਲ ਨੂੰ। ਔਰ ਸਾਨੂੰ ਪਤਾ ਇਹਦੇ ਤੇ ਕਿੰਨੀਆਂ ਅੜਚਨਾਂ ਵੀ ਆਉਣ ਡਈਆਂ ਨੇ, ਲੋਕ ਦੁਸ਼ਮਣ ਵੀ ਬਣਦੇ ਨੇ, ਮਕਾਨ ਜਿਨ੍ਹਾਂ ਦੇ ਢਾਏ ਜਾ ਰਹੇ ਨੇ, ਬਟ ਇਹਨਾਂ ਨੇ ਤਬਾਹੀਆਂ ਬਹੁਤ ਕੀਤੀਆਂ ਨੇ। ਕਿੰਨੇ ਘਰ, ਕਿੰਨੀ ਜਵਾਨੀ ਰੋਲੀ ਹੋਈ ਇਹਨਾਂ ਨੇ, ਕਿੰਨੇ ਘਰ ਤਬਾਹ ਕੀਤੇ ਨੇ। ਅੱਜ ਇਹਨਾਂ ਦੇ ਘਰ ਤਬਾਹ ਹੋ ਰਹੇ ਨੇ ਤੇ ਇਹਨਾਂ ਦੇ ਤਨਾਂ ਨੂੰ ਲੱਗ ਰਹੀਆਂ ਨੇ। ਬਟ ਗੱਲ ਇਹ ਹੈ ਕਿ ਅੰਦਰ ਇਨਸਾਨੀਅਤ ਮਰ ਗਈ ਸਾਡੇ ਲੋਕਾਂ ਦੇ। ਅਸੀਂ ਸਿਰਫ ਚੰਦ ਟੱਕਿਆਂ ਦੇ ਪਿੱਛੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ।
ਜੀ, ਪਰ ਦੂਜੇ ਬੰਨੇ ਜੇਕਰ ਤੁਸੀਂ ਗੱਲ ਕੀਤੀ ਕਿ ਲੋਕ ਜਿਹੜੇ ਨੇ ਉਹ ਖੁਸ਼ ਨੇ। ਹਾਂਜੀ। ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਅੱਜ ਇਹ ਦੁਹਾਈ ਪਾ ਰਹੀਆਂ ਨੇ, ਜਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਵਲੰਟੀਅਰ ਨੇ ਉਹ ਦੁਹਾਈਆਂ ਪਾ ਰਹੇ ਨੇ ਕਿ ਜੇਕਰ ਇਹ ਐਕਸ਼ਨ ਕਰਨਾ ਆ ਤੇ ਇੱਕ ਉਸ ਗਰੀਬ ਪਰਿਵਾਰ ਤੇ ਨਾ ਕੀਤਾ ਜਾਵੇ, ਉਹਦੇ ਉੱਤੇ ਨਾ ਕੀਤਾ ਜਾਵੇ ਕਿ ਜਿਹੜਾ ਪੁੜੀ ਲੈ ਕੇ ਜਾਂ 1-2 ਗ੍ਰਾਮ ਲੈ ਕੇ ਵੇਚਦਾ ਸੀਗਾ। ਉਹਨਾਂ ਉੱਤੇ ਐਕਸ਼ਨ ਕੀਤੇ ਜਾਣ ਜਿਹੜੇ ਕਿ ਵੱਡੇ ਵੱਡੇ ਸਮਗਲਰ ਸੀਗੇ, ਜਿਹੜੇ ਕਿਲੋਆਂ ਦੇ ਹਿਸਾਬ ਨਾਲ ਪਾਕਿਸਤਾਨ ਤੋਂ ਮੰਗਵਾਉਂਦੇ ਸੀ ਤੇ ਅੱਗੇ ਸਪਲਾਈ ਕਰਦੇ ਸੀਗੇ।
ਬਿਲਕੁਲ, ਦੇਖੋ, ਜੇਕਰ ਸ਼ੁਰੂਆਤ ਕੀਤੀ ਏ ਤੇ ਪਲਾਨ ਤੇ ਵੱਡਿਆਂ ਤੇ ਵੀ ਹੈ ਹੀ ਨੇ, ਠੀਕ ਹੈ। ਇਹ ਹੁਣ ਸਰਕਾਰ ਦੀਆਂ ਨੀਤੀਆਂ ਨੇ, ਸਰਕਾਰ ਇਹਦੇ ਤੇ ਕੰਮ ਕਰ ਰਹੀ ਹੈ ਆਲਰੇਡੀ, ਠੀਕ ਹੈ। ਤੇ ਬਾਕੀ ਗੱਲ ਇਹ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਇਹਦਾ ਪੋਜ਼ਿਟਿਵਿਟੀ ਨਸ਼ੇ ਦੀ ਜਾ ਰਹੀ ਹੈ ਕਿ ਜਿਹੜਾ ਜੀ ਕੰਮ ਹੋ ਰਿਹਾ ਇਹਦੇ ਤੇ, ਬਟ ਇਸੇ ਤੇ ਸਾਨੂੰ ਬੜਾ ਫਖਰ ਆ ਕਿ ਐਟਲੀਸਟ ਕੁਝ ਕਰ ਤੇ ਰਹੇ ਨੇ। ਬਾਕੀ ਰਹਿ ਗਏ ਤੁਸੀਂ ਵਿਰੋਧੀ ਪਾਰਟੀਆਂ, कुछ तो लोग बुरे कहेंगे। ਇਹਨਾਂ ਨੇ ਕਦੇ ਵੀ ਨਹੀਂ ਜਰਨਾ ਕੋਈ ਚੰਗਾ ਕੰਮ। ਇਹ ਸਾਨੂੰ ਹਮੇਸ਼ਾ ਕਿਸੇ ਨਾ ਕਿਸੇ ਟਾਰਗੇਟ ਤੇ ਰਹਿੰਦੇ ਨੇ, ਕਿਉਂਕਿ ਸਰਕਾਰ ਪਹਿਲੀ ਐਸੀ ਆਈ ਹੈ ਕਿ ਜਿਹਦੇ ਵਿੱਚ ਆ ਕੇ ਕੰਮ ਹੋਏ ਨੇ। ਅਸੀਂ ਤੇ ਦੇਣਾ ਜਾਂ ਸਾਡੀ ਪੰਜਾਬ ਦੀ ਪਬਲਿਕ ਇਹ ਤੇ ਦੇਣਾ ਸਿਰਫ ਹਜੇ ਬਿਜਲੀ ਦਾ ਨਹੀਂ ਦੇ ਸਕਦੇ ਕਿ ਜਿਹੜਾ ਜਿੰਨਾ ਲੋਕਾਂ ਦਾ ਜ਼ੀਰੋ ਬਿੱਲ ਆਇਆ, 2-2 ਲੱਖ ਰੁਪਈਆ, 1.5-1.5 ਲੱਖ ਰੁਪਈਆ, ਅਗਰ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਲੋਕਾਂ ਦੇ ਪੈਂਡਿੰਗ ਪਏ ਸੀ, ਜਿਹੜਾ ਕਿ ਸਰਕਾਰ ਨੇ ਮਾਫ ਕੀਤਾ ਤੇ ਮਾਫ ਕਰਨ ਤੋਂ ਬਾਅਦ ਜ਼ੀਰੋ ਬਿੱਲ ਕੀਤੇ ਤੇ ਉਸ ਤੋਂ ਬਾਅਦ ਲੋਕਾਂ ਦੇ ਬਿੱਲ ਅੱਜ ਜ਼ੀਰੋ ਆ ਰਹੇ ਨੇ। ਤੇ ਮੈਜੋਰਿਟੀ ਆਫ ਪੀਪਲ ਲੋਕਾਂ ਦੇ ਬਿੱਲ ਮਾਫ ਹੋਣ ਡਏ। ਇਹ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ 8000 ਤਨਖਾਹਾਂ ਸੀ, 10,000 ਤਨਖਾਹਾਂ ਸੀ, ਜਿਨ੍ਹਾਂ ਦੇ ਬਿੱਲ ਮਾਫ ਹੋਏ, ਜਿਨ੍ਹਾਂ ਦੇ ਅੱਜ ਜ਼ੀਰੋ ਬਿੱਲ ਆਣ ਡਏ ਨੇ। ਦੂਰ ਕੀ ਜਾਣਾ ਸਰ, ਜੁੰਮਾ ਜੁੰਮਾ ਹੁਣੇ ਦਿੱਲੀ 'ਚ ਸਰਕਾਰ ਬਣੀ ਹੈ ਬੀਜੇਪੀ ਦੇ, ਤੇ ਲੋਕ ਹਜੇ ਹੀ ਕੁਰਲਾਣਾ ਸ਼ੁਰੂ ਹੋ ਗਏ ਨੇ ਤੇ ਕੁਰਬਲ ਕੁਰਬਲ ਪੈ ਗਈ ਹੈ ਤੇ ਕਹਿੰਦੇ ਲੇਡੀਜ਼ ਕਹਿੰਦੀਆਂ ਨੇ ਬੱਸਾਂ ਨਹੀਂ ਰੋਕਦੇ ਪਏ, ਠੀਕ ਹੈ। ਔਰ ਉਸ ਤੋਂ ਬਾਅਦ ਬੱਸਾਂ ਤੇ ਚੜ੍ਹਨਾ ਬੰਦ ਕਰ ਦਿੱਤਾ ਲੇਡੀਜ਼ ਦਾ, ਤੇ ਉੱਥੇ ਲੋਕ ਪਾਣੀ ਤੋਂ ਤੰਗੀ ਆਉਣੀ ਸ਼ੁਰੂ ਹੋ ਗਈ ਹੈ, ਬਿਜਲੀ ਜਾਣੀ ਸ਼ੁਰੂ ਹੋ ਗਈ ਹੈ। ਇੰਨੇ ਸਾਲ ਬਿਜਲੀ ਨਹੀਂ ਸੀ ਗਈ। ਲੋਕਾਂ ਦੇ ਜਾ ਕੇ ਰਿਵਿਊਜ਼ ਲਵੋ, ਰੋਜ਼ ਆ ਕੇ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ ਨਿਊਜ਼ ਆ ਰਹੀਆਂ ਕਿ ਦਿੱਲੀ ਵਾਲੇ ਲੋਕ ਕੁਰਲਾਣਾ ਸ਼ੁਰੂ ਹੋ ਗਏ ਨੇ ਤੇ ਕੇਜਰੀਵਾਲ ਨੂੰ ਤੇ ਆਪ ਸਰਕਾਰ ਨੂੰ ਲੋਕ ਮਿਸ ਕਰਨਾ ਸ਼ੁਰੂ ਹੋ ਗਏ ਨੇ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਲੋਕ ਆਪੋਜੀਸ਼ਨ ਪਾਰਟੀਆਂ ਕੀ ਬੋਲਦੀਆਂ, ਸਾਨੂੰ ਉਹਦੀ ਪਰਵਾਹ ਨਹੀਂ ਹੈ। ਪਬਲਿਕ ਖੁਸ਼ ਹੈ, ਨਾਰਮਲ ਲੋਕ ਖੁਸ਼ ਨੇ, ਜਿਨ੍ਹਾਂ ਦੀਆਂ ਨੀਡਸ ਨੇ ਰੋਜ਼ ਦੀਆਂ ਛੋਟੀਆਂ ਛੋਟੀਆਂ, ਉਹਨਾਂ ਨੂੰ 1000 1500 ਰੁਪਇਆ ਬਿੱਲ ਜਿਹੜਾ ਮਾਫ ਹੋਇਆ, ਉਹਦਾ ਹੀ ਦੇਣਾ ਅਸੀਂ ਆਪ ਸਰਕਾਰ ਨੂੰ ਵਾਪਸ ਨਹੀਂ ਦੇ ਸਕਦੇ।
ਜੀ, ਤੁਸੀਂ ਗੱਲ ਕੀਤੀ ਹੈ ਕਿ ਲੋਕ ਖੁਸ਼ ਨੇ ਕਿ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਣੇ ਵਾਲੀਆਂ ਮੁਫਤ ਸਹੂਲਤਾਂ ਨੇ, ਉਹਦੇ ਤੋਂ ਲੋਕ ਖੁਸ਼ ਨੇ, ਪਰ ਦੂਜੇ ਬੰਨੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਇੰਨਾ ਕਰਜ਼ਾ ਜਿਹੜਾ ਵਾ ਉਹ ਪੰਜਾਬ ਦੇ ਉੱਤੇ ਚੜ੍ਹ ਗਿਆ ਹੈ ਕਿ ਇੱਕ ਵਿਅਕਤੀ ਦੇ ਉੱਤੇ ਘੱਟੋ ਘੱਟ ਵੀ 1 ਲੱਖ 17 18 ਹਜ਼ਾਰ ਰੁਪਈਆ ਕਰਜ਼ਾ ਜਿਹੜਾ ਵਾ ਉਹ ਇੱਕ ਇਕੱਲੇ ਬੰਦੇ ਦੇ ਉੱਤੇ ਆਉਂਦਾ, ਜਿੰਨਾ ਪੰਜਾਬ ਦੇ ਸਿਰ ਖਰਚਾ ਆ।
ਬਿਲਕੁਲ, ਦੇਖੋ, ਕਰਜ਼ਾ ਸਾਡੀ ਸਰਕਾਰ ਨੇ ਨਹੀਂ ਚੜ੍ਹਾਇਆ। ਤੁਸੀਂ ਅਗਰ ਇਹਨਾਂ ਦਾ ਰਿਕਾਰਡ ਦੇਖੋ ਤਾਂ ਕਰਜ਼ਾ ਪਹਿਲੇ ਹੀ ਆਲਰੇਡੀ ਚੜ੍ਹਿਆ ਹੋਇਆ ਸੀ ਸਰਕਾਰ ਦੇ ਉੱਤੇ। ਇਹ ਉਹ ਬਣ ਬਣ ਕੇ ਸਾਡੀਆਂ ਸਰਕਾਰਾਂ ਨੇ ਤੇ ਪਲਾਂਟ ਲਾਏ ਬਿਜਲੀ ਦੇ, ਸਾਡੀ ਸਰਕਾਰ ਨੇ ਤੇ ਲਿਆ ਕੇ ਖਜ਼ਾਨੇ ਭਰੇ। ਇਹ ਹਰ ਵੇਲੇ ਕਹਿੰਦੇ ਸੀ ਖਜ਼ਾਨੇ ਖਾਲੀ, ਖਜ਼ਾਨੇ ਖਾਲੀ, ਠੀਕ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਜੋ ਮਰਜ਼ੀ ਕਹੀ ਜਾਣ, ਬਟ ਸਰਕਾਰ ਕੰਮ ਕਰ ਰਹੀ ਹੈ, ਕੀਤਾ ਹੈ, ਲੋਕ ਖੁਸ਼ ਨੇ। ਆਮ ਲੋਕਾਂ ਦੀ ਸੋਚ ਵਿੱਚ ਵੇਖਿਆ, ਆਮ ਲੋਕਾਂ ਦੀਆਂ ਨੀਡਸ ਵੇਖੀਆਂ ਨੇ। ਅੱਜ ਵੀ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਸੀਗੀ, ਡੀਸੀ ਮੈਮ ਨਾਲ, ਉੱਥੇ ਮੁੱਦਾ ਕੀ ਅੱਗੇ ਆ ਰਿਹਾ ਸੀ ਕਿ ਨਸ਼ੇ ਦੇ ਤੇ ਲੋਕ ਖੁਸ਼ ਨੇ, ਨਸ਼ੇ ਦੇ ਤੇ ਕੰਮ ਚੱਲ ਹੀ ਰਿਹਾ ਹੈ। ਸਟੱਡੀ ਦੇ ਉੱਤੇ ਹੁਣ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ, ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਨਾਲ ਮੈਡੀਕਲ ਤੇ ਕੰਮ ਕਰਨ ਜਾ ਰਹੀ ਹੈ ਬਹੁਤ ਅੱਛਾ। ਤੇ ਜਿਹੜੀਆਂ ਰੋਜ਼ ਦੀਆਂ ਸਾਡੀਆਂ ਨੀਡਸ ਨੇ, ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ। ਅਸੀਂ ਕਰਨ ਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ।
ਇਹ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੀ ਵੀ ਗੱਲ ਕੀਤੀ ਜਾਂਦੀ ਹੈ, ਪਰ ਜੇ ਅੱਜ ਵੀ ਵੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੇ ਸਕੂਲਾਂ ਦੇ ਵਿੱਚ ਬੇਸ਼ੱਕ ਸਕੂਲਾਂ ਦੇ ਉੱਤੇ ਪੇਂਟ ਕਰਤਾ, ਰੰਗ ਰੋਗਨ ਕਰਤਾ, ਉਹਦੇ ਨਾਲ ਸਕੂਲਾਂ ਦੇ ਜਿਹੜੀ ਆ ਉਹ ਪੜ੍ਹਾਈ, ਉਚੇਰੀ ਸਿੱਖਿਆ ਨਹੀਂ ਬਣਨੀ। ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜੇ ਨੇ ਉਹ ਅਧਿਆਪਕਾਂ ਦੀ ਲੋੜ ਹੈ। ਉਹਨਾਂ ਦੇ ਕੀ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ?
ਉਹਦੇ ਦੇ ਉੱਤੇ ਵੀ ਪ੍ਰੋਪਰ ਨਾਲ ਚੈਨਲ ਚੱਲ ਰਹੇ ਨੇ, ਜਿਹੜੇ ਕਿ ਜਿੱਥੇ ਲੋੜ ਨੇ, ਜਿੱਥੇ ਆਪਣਾ ਟੀਚਰਸ ਘੱਟ ਨੇ ਜਾਂ ਜਿੱਥੇ ਜਿਹੜੀਆਂ ਨੀਡਸ ਨੇ ਸਕੂਲ ਦੇ ਵਿੱਚ ਜਾਂ ਬੱਚਿਆਂ ਨੂੰ ਜਿਹੜੀਆਂ ਨੀਡਸ ਨੇ।
ਮੈਂ ਤੁਹਾਡੀ ਗੱਲ ਇੱਥੇ ਟੋਕਦਾ, ਘੱਟ ਦੀ ਗੱਲ ਨਹੀਂ, ਆਪਾਂ ਇੱਧਰਲੇ ਪਿੰਡਾਂ ਦੇ ਵਿੱਚ ਅੱਗੇ ਬਾਰਡਰ ਬੈਲਟ ਦੇ ਉੱਤੇ ਨਿਕਲ ਜਾਈਏ, ਬਾਰਡਰ ਬੈਲਟ ਦੇ ਵਿੱਚ ਤੇ ਇੱਕ ਸਕੂਲ ਦੇ ਵਿੱਚ ਇੱਕ ਜਾਂ ਦੋ ਹੀ ਅਧਿਆਪਕ ਨੇ, ਬਾਕੀ ਅਧਿਆਪਕ ਹੀ ਹੈ ਨਹੀਂ।
ਚਲੋ, ਇਹ ਤੁਹਾਡੇ ਥਰੂ ਮੇਰੇ ਕੋਲ ਨੌਲੇਜ 'ਚ ਆਈ ਹੈ ਵਾਲੀ ਗੱਲ, ਤੇ ਹੋ ਸਕਦਾ ਹੈ ਕਿ ਸਰਕਾਰ ਦੀ ਵੀ ਲੋਕ ਨੌਲੇਜ 'ਚ ਹੋਵੇ, ਕਿਉਂਕਿ ਆਲਰੇਡੀ ਇਹਦੇ ਦੇ ਉੱਤੇ ਕਮੇਟੀਆਂ ਬਣੀਆਂ ਨੇ ਸਾਡੀਆਂ, ਜਿਹੜੀਆਂ ਵਰਕ ਕਰਨਾ ਸ਼ੁਰੂ ਹੋ ਰਹੀਆਂ, ਜਿਹੜੀਆਂ ਵਰਕ ਕਰਦੀਆਂ ਵੀ ਪਈਆਂ ਨੇ। ਤੇ ਜੇਕਰ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਮੇਰੇ ਧਿਆਨ 'ਚ ਇਹ ਗੱਲ ਆਈ ਹੈ, ਤੇ ਮੈਂ ਜ਼ਰੂਰ ਇਸ ਦਾ ਪੱਖ ਰੱਖ ਕੇ ਜਿੱਥੇ ਵੀ ਜਿਹੜੀ ਚੀਜ਼ ਦੀ ਕਮੀ ਪੇਸ਼ੀ ਹੈ, ਅਸੀਂ ਉਹ ਪੂਰੀ ਕਰਾ ਕੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਅੱਛਾ ਕੰਮ ਕਰਨ ਜਾ ਰਹੇ ਹਾਂ, ਕਿਉਂਕਿ ਲੋਕ ਅਵੇਅਰ ਹੋਣਗੇ, ਸਾਡੇ ਬੱਚੇ ਆਉਣ ਵਾਲੇ ਫਿਊਚਰ ਨੇ, ਅਸੀਂ ਇਹਦੇ ਤੇ ਕੰਮ ਕਰਨਾ ਹੈ। ਆਲਰੇਡੀ ਸਿਸੋਦੀਆ ਸਾਹਿਬ ਸਾਡੇ ਇੱਥੇ ਪੰਜਾਬ ਦੇ ਆ ਕੇ ਹੁਣ ਬੈਠ ਗਏ ਨੇ ਤੇ ਪ੍ਰੋਪਰ ਇਹਦੇ ਤੇ ਵਰਕ ਚੱਲ ਰਿਹਾ ਜੀ ਸਟੱਡੀ ਦੇ ਉੱਤੇ। ਹਾਂਜੀ।
ਤੇ ਤੁਸੀਂ ਸਿਹਤ ਸੇਵਾਵਾਂ ਦੀ ਗੱਲ ਕੀਤੀ, ਪੰਜਾਬ ਸਰਕਾਰ ਦਾ ਬੜਾ ਵੱਡਾ ਦਾਅਵਾ ਸੀਗਾ ਕਿ ਜਿਹੜੀਆਂ ਪੰਜਾਬ ਵਾਸੀਆਂ ਨੂੰ ਚੰਗੀਆਂ ਸਿਹਤ ਸੇਵਾਵਾਂ ਦਿੱਤੀਆਂ ਜਾਣਗੀਆਂ, ਉਹਦੇ ਵਾਸਤੇ ਆਮ ਆਦਮੀ ਕਲੀਨਿਕ ਵੀ ਖੋਲ੍ਹੇ ਗਏ, ਉਹਦੇ ਵਿੱਚ ਟੈਸਟ ਵੀ ਮੁਫਤ ਕੀਤੇ ਗਏ, ਪਰ ਕਿਤੇ ਨਾ ਕਿਤੇ ਅੱਜ ਵੀ ਵੇਖਣ ਦੇ ਵਿੱਚ ਆਉਂਦਾ ਹੈ ਕਿ ਜਿਹੜੀਆਂ ਉੱਥੇ ਮਿਲਣ ਵਾਲੀਆਂ ਜਿਹੜੀਆਂ ਦਵਾਈਆਂ ਨੇ, ਉਹ ਵੀ ਕਿਤੇ ਨਾ ਕਿਤੇ ਕਮੀ ਹੈ, ਕਿਉਂਕਿ ਆਮ ਵੇਖਣ ਦੇ ਵਿੱਚ ਆਇਆ ਵੀ ਉੱਥੇ ਵੱਧ ਤੋਂ ਵੱਧ ਬੁਖਾਰ ਦੀ ਜਾਂ ਹੋਰ ਇੱਕਾ ਦੁੱਕਾ ਦਵਾਈਆਂ ਜਿਹੜੀਆਂ ਨੇ ਮਿਲਦੀਆਂ ਨੇ, ਪਰ ਲੋਕ ਜਿਹੜੇ ਨੇ ਅੱਜ ਵੀ ਉਹਨਾਂ ਦਵਾਈਆਂ ਤੋਂ ਤਰਸਦੇ ਨੇ ਜਿਹੜੀਆਂ ਕਿ ਰੈਗੂਲਰ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ, ਜਿਨ੍ਹਾਂ ਨਾਲ ਉਹ ਪੀੜਤ ਨੇ।
ਦੇਖੋ, ਜਿਹੜੇ ਸਾਡੇ ਸੈਂਟਰ ਹਲਕੇ 'ਚ ਨੇ, ਇੱਧਰ ਤੇ ਮੈਨੂੰ ਇੱਦਾਂ ਦੀ ਕੋਈ ਦਿੱਕਤ ਨਜ਼ਰ ਨਹੀਂ ਆਈ, ਕਿਉਂਕਿ 80 ਤਰ੍ਹਾਂ ਦੇ ਟੈਸਟ ਹੈਗੇ ਨੇ ਉਹਦੇ ਵਿੱਚ, ਦਵਾਈਆਂ ਜਿਹੜੀਆਂ ਆਲਰੇਡੀ ਨੇ, ਸਾਡੇ MLA ਸਾਹਿਬ ਜਾਂ ਇਹਨਾਂ ਦੀ ਟੀਮ ਇੱਕ ਬਣੀ ਹੋਈ ਹੈ ਜਿਹਦੇ ਤੇ ਪਿੰਕ ਪਲਾਜ਼ਾ ਨੇ ਸਾਡੇ ਹਕੀਮਾਂ ਵਾਲੇ ਜਿਹੜੇ ਸੈਂਟਰ ਹਲਕੇ 'ਚ ਪੈਂਦੇ ਨੇ ਸਾਨੂੰ, ਅਸੀਂ ਆਲਰੇਡੀ ਉਹਦੇ ਤੇ ਕੋਈ ਨਾ ਕੋਈ ਟੀਮ ਜਾ ਕੇ ਵੇਖਦੀ ਏ। ਬਟ ਅਗਰ ਇਹਦੇ ਤੇ ਕੋਈ ਕਮੀ ਪੇਸ਼ੀ ਹੈਗੀ ਏ ਤੇ ਅਸੀਂ ਇੱਕ ਵਾਰੀ ਫਿਰ ਦੁਬਾਰਾ ਇਹਦੇ ਤੇ ਧਿਆਨ ਕਰ ਸਕਦੇ ਹਾਂ। ਬਟ ਜਿਹੜਾ ਮੁਹੱਲਾ ਕਲੀਨਿਕ ਦੇ ਲੋਕ ਫਾਇਦਾ ਚੁੱਕ ਰਹੇ ਨੇ, ਹਾਂ, ਇੱਕ ਗੱਲ ਦੀ ਸਾਨੂੰ ਥੋੜ੍ਹੀ ਜਿਹੀ ਹੈ ਥੋੜ ਕਿ ਸਾਡਾ ਉਹਦੇ ਤੇ ਪ੍ਰਚਾਰ ਇੰਨਾ ਨਹੀਂ ਹੋ ਪਾ ਰਿਹਾ। ਇਸ ਗੱਲ ਦੀ ਸਾਨੂੰ ਖੁਦ ਨੂੰ ਵੀ ਪਤਾ ਹੈਗਾ, ਕਿਉਂਕਿ ਜਾਂ ਲਗਾ ਲਓ ਕਿ ਕਿਤੇ ਨਾ ਕਿਤੇ ਸਾਡੇ ਥੋੜ੍ਹੇ ਮੀਡੀਆ ਵੱਲੋਂ ਲਗਾ ਲਓ ਜਾਂ ਸਾਡੇ ਕੋਲ ਆਪਣਾ ਜਿਹੜੇ ਸੋਸ਼ਲ ਮੀਡੀਆ ਵਾਲੇ ਨੇ, ਉਹ ਥੋੜ੍ਹਾ ਜਿਹਾ ਘੱਟ ਕਰ ਰਹੇ ਨੇ, ਬਟ ਇਹਦੇ ਤੇ ਵਰਕ ਚੱਲ ਰਿਹਾ, ਵਰਕ ਕਰ ਰਹੇ ਨੇ ਔਰ ਬਹੁਤ ਅੱਛੇ ਰਿਜ਼ਲਟ ਨੇ ਇਹਦੇ। ਫ੍ਰੀ ਆਫ ਕਾਸਟ ਦਵਾਈ ਹੈਗੀ ਉੱਥੇ ਤੇ 80 ਤਰ੍ਹਾਂ ਦੇ ਟੈਸਟ ਨੇ, ਬਟ ਲੋਕ ਜਾ ਕੇ ਉੱਥੇ ਫਾਇਦਾ ਚੱਕਣ। ਬਾਕੀ ਮੈਂ ਕੋਸ਼ਿਸ਼ ਕਰਾਂਗਾ ਇਹਦੇ ਤੇ ਅਗਰ ਕੋਈ ਕਮੀ ਪੇਸ਼ੀ ਉਹ ਵੀ ਆਪਾਂ ਠੀਕ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜਿੰਨਾ ਹੋਇਆ ਆਪਾਂ ਬਿਹਤਰ ਕਰਾਂਗੇ।
ਜੀ, ਮੈਂ ਫਿਰ ਦੁਬਾਰਾ ਤੁਹਾਡੀ ਉਸ ਗੱਲ ਤੇ ਹੀ ਆਉਣਾ ਵਾਂ ਕਿ ਵਿਦੇਸ਼ ਦੇ ਵਿੱਚ ਤੁਸੀਂ 10 ਸਾਲ ਬਿਤਾਏ। ਜੀ। ਇੱਥੇ ਪੰਜਾਬ 'ਚ ਤੇ ਉੱਥੇ ਤੁਹਾਨੂੰ ਬਹੁਤ ਫਰਕ ਨਜ਼ਰ ਆਇਆ। ਜੀ। ਤੇ ਕੀ ਤੁਸੀਂ ਜੋ ਕੁਝ ਉੱਥੇ ਵੇਖਿਆ, ਉਹਨੂੰ ਇੱਥੇ ਲਾਗੂ ਕਰਨ ਦੇ ਵਿੱਚ ਉਪਰਾਲੇ ਕਰੋਗੇ?
ਦੇਖੋ, ਮੈਂ ਤੇ ਪਹਿਲੇ ਮਾਣ ਮਹਿਸੂਸ ਕਰਦਾ, ਇਸ ਲਾਇਕ ਨਹੀਂ ਸੀ ਹੈਗੇ ਜਿਸ ਪਾਰਟੀ ਨੇ ਸਾਨੂੰ ਲਿਆ ਕੇ ਨਿਮਾਣਿਆਂ ਜਿਹੇ ਬੰਦਿਆਂ ਨੂੰ ਇੱਥੇ ਖੜ੍ਹਾ ਕਰ ਦਿੱਤਾ, ਤੇ ਨਾ ਹੀ ਸਾਡਾ ਕੋਈ ਪਿਛੋਕੜ ਰਾਜਨੀਤਿਕ ਹੈਗਾ ਸੀਗਾ। ਤੇ ਇੱਕ ਸੋਚ ਹੈਗੀ ਸੀਗੀ ਉੱਥੇ ਆਲਵੇਜ਼ ਮਾਰਕ ਚਾਂਦੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਰਾਜਨੀਤੀ 'ਚ ਆਉਣ ਦਾ ਸਾਨੂੰ ਕੋਈ ਐਡਾ ਸ਼ੌਂਕ ਨਹੀਂ ਸੀ, ਬਟ ਹਮੇਸ਼ਾ ਉੱਥੇ ਬਾਹਰ ਬੈਠੇ ਇਹ ਸੋਚਦੇ ਸਾਂ ਕਿ ਸਾਡੇ ਮੁਲਕ ਜਿਹੜੇ ਨੇ ਉਹ ਇਹਨਾਂ ਮੁਲਕਾਂ ਵਰਗੇ ਕਿਉਂ ਨਹੀਂ ਹੈਗੇ। ਤੇ ਬਟ ਇਸ ਕਰਕੇ ਰੋਜ਼ ਉਪਰਾਲਾ ਕਰੀਦਾ ਆ, ਜਿੰਨੀ ਸੇਵਾ ਹੁੰਦੀ ਏ ਤਨ ਮਨ ਵੱਲੋਂ ਆਪਾਂ ਦਿਨ ਰਾਤ ਲੱਗੇ ਰਹਿੰਦੇ ਆ। ਸਾਡੀ ਟੀਮ, ਸਾਡੀ ਪਾਰਟੀ ਤੋਂ ਵੱਲੋਂ ਸਾਨੂੰ ਸਹਿਯੋਗ ਰਹਿੰਦਾ ਹੈ ਪੂਰਾ, ਤੇ ਕੋਸ਼ਿਸ਼ ਕਰੀਦੀ ਏ ਕਿ ਹੈ ਤੇ ਅਸੀਂ ਬਹੁਤ ਪਿੱਛੇ ਆ ਉਹਨਾਂ ਮੁਲਕਾਂ ਦੇ ਨਾਲੋਂ। ਅਸੀਂ ਇਹ ਤੇ ਨਹੀਂ ਕਹਿ ਰਹੇ ਹੈਗੇ ਕਿ ਅੱਜ ਹੀ ਅਸੀਂ ਸਾਰਾ ਕੁਝ ਠੀਕ ਕਰ ਦਿਆਂਗੇ, ਬਟ ਐਟਲੀਸਟ ਸਾਨੂੰ ਪਲੇਟਫਾਰਮ ਮਿਲਿਆ ਕੋਈ ਅੱਛਾ ਇਮਾਨਦਾਰ ਕਿ ਜਿਹਦੇ ਥਰੂ ਅਸੀਂ ਕੁਝ ਨਾ ਕੁਝ ਬਿਹਤਰ ਕਰ ਰਹੇ ਹਾਂ ਤੇ ਬਿਹਤਰ ਕਰਾਂਗੇ। ਹਾਂਜੀ।
ਵਿਦੇਸ਼ਾਂ ਵਿੱਚ ਬੈਠੇ ਜਿਹੜੇ ਪੰਜਾਬੀ ਨੇ, ਜੀ। ਉਹ ਪੰਜਾਬ ਵਾਸਤੇ ਬਹੁਤ ਕੁਝ ਸੋਚਦੇ ਨੇ। ਰਾਈਟ। ਕੀ ਤੁਸੀਂ ਆਪਣੇ ਇਲਾਕੇ ਨੂੰ ਜਾਂ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਵਿੱਚ ਜਾਂ ਹੋਰ ਇਹਦੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕਰਨ ਦੇ ਵਿੱਚ ਉਹਨਾਂ ਕੋਲੋਂ ਕੋਈ ਮਦਦ ਲਓਗੇ?
ਅਗਰ ਦੇਖੋ ਸਾਨੂੰ ਇਹਨਾਂ ਭਰਾਵਾਂ ਦੀ ਮਦਦ ਆਏਗੀ, ਆਲਰੇਡੀ ਅਸੀਂ ਇੱਕ NGO ਵੀ ਚਲਾਉਂਦੇ ਹਾਂ ਜਿਹੜਾ ਸੈਲਫ ਹੈਲਪ ਗਰੁੱਪ ਦੇ ਨਾਲ ਚਲਾਉਂਦੇ ਹਾਂ, ਤੇ ਮੇਰੀ ਟੀਮ ਵੀ ਬਹੁਤ ਅੱਛਾ ਵਰਕ ਕਰਦੀ ਹੈ ਸਾਡੀ, ਤੇ ਇਮਾਨਦਾਰ ਟੀਮ ਹੈ ਸਾਰੀ। ਸਾਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੁੰਦਾ। ਮੇਰੇ ਨਾਲ ਜਿੰਨੀ ਵੀ ਮੇਰੀ ਟੀਮ ਜੁੜੀ ਹੈ ਜਾਂ ਸਾਡੇ ਨਾਲ ਜਿਹੜੇ ਪਾਰਟੀ ਦੇ ਸਾਡੇ ਲੀਡਰਸ ਨੇ ਸਪੋਰਟ 'ਚ ਰਹਿੰਦੇ ਨੇ, ਇਸ ਕਰਕੇ ਅਗਰ ਕੋਈ ਸਹਿਯੋਗ ਕਰੇਗਾ ਸਾਡੇ ਪੰਜਾਬ ਦਾ ਤੇ ਵੈਲ ਐਂਡ ਗੁੱਡ ਆ, ਨਹੀਂ ਤੇ ਅਸੀਂ ਆਪਣੇ ਤੌਰ ਦੇ ਉੱਤੇ, ਅਸੀਂ ਆਪਣੇ ਦਸਵੰਧ ਦੇ ਰਾਹੀਂ ਜੋ ਸਾਡੇ ਕੋਲ ਤਿਲ ਫੁਲ ਹੁੰਦਾ ਹੈ, ਅਸੀਂ ਆਪਣੀ ਸੇਵਾ 'ਚ, ਸਟੱਡੀ ਦੇ ਉੱਤੇ ਜਾਂ ਕਿਤੇ ਨੀਡੀਜ਼ ਹੈ, ਜਿੱਥੇ ਲੋੜ ਆ, ਅਸੀਂ ਆਪਣੀ ਸੇਵਾ ਸਹਿਯੋਗ ਜ਼ਰੂਰ ਦਿੰਦੇ ਰਹਿੰਦੇ ਹਾਂ। ਤੇ ਬਾਕੀ ਬਾਹਰ ਜਿਹੜੇ ਬੈਠੇ ਸਾਡੇ ਵੀਰ ਨੇ, ਜਿਹੜੇ ਮਿਹਨਤਾਂ ਕਰਦੇ ਨੇ ਆਲਵੇਜ਼ ਪੰਜਾਬ ਦੀ ਖੁਸ਼ਹਾਲੀ ਦੀਆਂ اپنا سپنے ویکھدے نیں تے اوہناں واسطے وی دعاواں نیں کہ جیہڑے وچارے ایڈی دور جا کے محنتاں کردے نیں، ساਡੇ پنجاب بارے سوچدے نیں۔ اسیں بیٹھے آں نا، اسیں اوتھے سوچدے آں سچ، اج اوہ بیٹھ کے اوہ وی سوچدے نیں کہ کاش کتے ساڈا پنجاب، ساڈا ملک چنگا ہووے تے سانوں کتے باہرلیاں ملکاں چ آؤن دی نہ لوڑ پوے۔ اج میرا بچہ، میرا بھتیجا گیا پچھلے سال، خوش نہیں نیں بچے ساڈے جا کے باہر۔ تے بٹ کی اے کہ روٹی کر کے کجھ سسٹم نوں نہیں لائک کردے، بچے چلے جاندے نیں باہر۔ بٹ مینوں مان اپنے بچیاں تے ہیگا۔ میرے بچے نوں میں، وڈی گڑیا نے میری جدوں 12th کیتی تے میرا من ایہی سیگا، میرا خواب ایہی سیگا کہ بچے توں باہر جا، ٹھیک اے، جاؤ کتے اچھا کلچر ویکھو، اسیں تے کٹ لئی تے تسیں جاؤ۔ بٹ میری بچی نے مینوں منع کرتا کہ میں باہر نہیں جانا۔ کہندی، "پاپا، تسیں کماؤن تے مینوں پیسہ ہی بھیجنا اے نا، تے جیکر میں پیسہ ایتھے کما لواں گی تے میں کی کرنا باہر جا کے؟" تے اج جیہڑا نواں یوتھ آ رہیا نا، بہت سیانا ہو رہیا۔ میری اگلی بیٹی نوں میں پچھیا، ہن اوہنے 12th کیتی اے ریسنٹلی، دوجی بیٹی نے، تے میں اوہنوں کہیا، "بیٹا، توں باہر چل، تیاری چل، کیہڑے پاسے جانا؟" کہندی، "میں پاپا باہر نہیں جانا۔" تے مینوں بڑا مان محسوس ہویا۔ اوہ کہندی، "پاپا، جیہڑا پیسہ تسیں مینوں باہر لگا کے بھیجنا نا، اوہ پیسہ تسیں ایتھے لگا کے دیو، میں ایتھے کم کر کے، ایتھے تہاڈے کول رہ کے اسیں ایتھے کراں گے۔" تے میں آؤن والے یوتھ نوں وی ایہی بینتی کردا کہ جیہڑے حالات ہن آؤن والے ٹائم دے وچ پنجاب توں باہر ساڈے ملکاں دے وچ، باہرلے ملکاں چ ہو گئے نیں نا، اوہ نارمل نہیں رہے۔ اوہ ہن اوہ حالات نہیں ہیگے، کیونکہ کتے نہ کتے اسیں ایتھے بیٹھ کے صرف ایہہ سوچدے آں کہ بچہ سال ہو گیا گئے نوں، ایہنے سال دا لکھ روپیہ وی لگائیے تے 12 لکھ کما لیا ہونا اے۔ نہیں، اوہ ایڈا سوکھا نہیں اے۔ سپاں دیاں سریاں توں پیسہ چکنا پیندا اے۔ اوہ بچے دن رات محنتاں کردے نیں۔ میں اوہناں چیزاں نوں آبزرو کیتا، میں ایہناں چیزاں نوں ہنڈایا اے۔ تے میں آؤن والے یوتھ نوں وی، اپنے پنجاب دیاں نوں، بچیاں نوں ایہی کہواں گا کہ بچیو، تھوڑی کھا لو، ایتھے کماؤ، آؤن والا ٹائم بہتر کر رہیاں چنگیاں سرکاراں دی سانوں اج اپرچونٹی ملی اے کہ جیہڑیاں چنگیاں جاباں وی کڈھ رہی اے۔ پڑھو، لکھو اور اک اچھا سماج سرجیے اسیں بیٹھ کے۔
جی پروندر جی، ਗੱਲਾਂ ਤੇ ਹੋਰ ਵੀ ਬੜੀਆਂ ਸਨ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਇਹ ਸਨ ਪਰਵਿੰਦਰ ਡਾਵਰ ਜੀ, ਜਿਨ੍ਹਾਂ ਵੱਲੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਹੈ, ਉਹਦੀ ਨਿੰਦਾ ਕਰਦਿਆਂ ਇਹਨਾਂ ਨੇ ਕਿਹਾ ਹੈ ਕਿ ਇਹ ਜਿਹੜੀ ਫਿਰਕਾ ਪ੍ਰਸਤੀ ਦੇ ਨਾਂ ਦੇ ਉੱਤੇ ਜਿਹੜੀ ਧਰਮ ਦੀ ਰਾਜਨੀਤੀ ਕਰਨੀ ਆ, ਇਹ ਬਿਲਕੁਲ ਗਲਤ ਹੈ। ਨਾਲ ਹੀ ਉਹਨਾਂ ਨੇ ਮੌਜੂਦਾ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਦੀ ਸ਼ਲਾਘਾ ਕਰਦਿਆਂ ਇਹ ਗੱਲ ਕਹੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਸਿੱਖਿਆ ਤੇ ਸਿਹਤ ਤੇ ਨਾਲ ਨਸ਼ੇ ਦੀ ਗੱਲ ਦੇ ਉੱਤੇ ਵੋਟਾਂ ਲਈਆਂ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕਰਨ ਵਿੱਚ ਜਿਹੜੀ ਪੰਜਾਬ ਸਰਕਾਰ ਏ, ਉਹ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ। ਨਾਲ ਹੀ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਵੀ ਆਪਣੇ ਪੰਜਾਬ ਅੰਦਰ ਰਹਿ ਕੇ ਆਪਣੇ ਪੰਜਾਬ ਦੀ ਸੇਵਾ ਕਰੋ, ਕਿਉਂਕਿ ਮਾਨ ਸਰਕਾਰ ਜਿਹੜੀ ਏ, ਉਹ ਨਵੇਂ ਨਵੇਂ ਜਿਹੜੇ ਰੁਜ਼ਗਾਰ ਦੇ ਸਾਧਨ ਨੇ, ਉਹ ਪੰਜਾਬ ਦੇ ਨੌਜਵਾਨ ਪੀੜ੍ਹੀ ਲਈ ਮੁਹੱਈਆ ਕਰਵਾ ਰਹੀ ਹੈ। ਮੁਲਾਕਾਤ ਇੱਥੇ ਹੀ ਖਤਮ ਹੁੰਦੀ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।